ਕੀ ਦਾ ਜੀ ਮੈਂ ਜੀ ਸੰਗਾਈ ਨਹੀਂ ਸਾਹਬ ਦਾ ਸਰਪੰਚ ਪਿੰਡ ਖੀਂ ਨਹੀਂ ਆ ਜੀ ਅ ਰਿਸ਼ਾ ਜੀ ਜਿਹੜਾ ਮੁੰਡੇ ਦੀ ਇੱਕ ਨਾਮਾ ਚੈਨ ਰੋਲ ਬਾਕ ਤੇ ਲੱਗਿਆ ਨੇ ਮਹੜੀ ਕੁੜੀ ਮਾਰੀ ਉਹਨਾਂ ਨੂੰ ਪਤਾ ਲੱਗਿਆ ਉਹ ਕਿਸ ਤਰ੍ਹਾਂ ਦਾ ਮੁੰਡਾ ਸੀ ਮੁੰਡਾ ਤਾਂ ਬਹੁਤ ਵਧੀਆ ਦੀ ਕੁਆਡੀ ਕੁੜੀ ਖੇਡਦਾ ਸੀ ਵਧੀਆ ਪਰਿਵਾਰ ਪਰਿਵਾਰ ਉਹਨਾਂ ਦਾ ਬਹੁਤ ਵਧੀਆ ਗੁੱਸੇ ਕੋਰਤੀ ਨਹੀਂ ਨਹੀਂ ਬਹੁਤ ਵਧੀਆ ਦੀ ਤੇ ਪਿੰਡ ਤਾਂ ਕੋਈ ਅਜਿਹੀ ਗੱਲਬਾਤ ਨਹੀਂ ਕਿੰਨੇ ਭੈਣ ਭਾਈ ਨੇ ਉਹ ਮੇਨੇ 4 ਭੈਣ ਨੇ ਤੇ 3 ਭਾਈ ਨੇ ਇਹ ਵਿਆਹਿਆ ਹੋਇਆ ਸੀ ਨਹੀਂ ਕੁਆਰਾ ਹੀ ਤਾਂ ਜੀ ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕੁਆਡੀ ਖੇਡ ਦੇ ਇੱਕ ਪਲੇਅਰ ਬੰਦਾ ਤੇ ਇੱਡੀ ਬੜੀ ਵਾਰਤਾ ਤੁਹਾਨੂੰ ਇ ਕੀ ਕਰ ਰਹੇ ਹੋ ਸਰ ਜੀ ਪਤਾ ਨਹੀਂ ਯਾਰ ਕੀ ਹੋ ਸਾਦਾ ਮੈਂ ਵੀ ਸੋਸ਼ਲ ਮੀਡੀਆ ਤੇ ਹੀ ਦੇਖਿਆ ਮੈਂ ਕੁਝ ਲੱਗਦਾ ਕਿਸੇ ਦਾ ਕੋਈ ਲਾਕਡਾਊਨ ਨਹੀਂ ਲਾਕਡਾਊਨ ਤਾਂ ਕੋਈ ਹੈਗਾ ਹੈ ਨਹੀਂ ਸੀ ਉਹ ਪਿੰਡ ਤੋਂ ਵਗਿਆ ਇਹ ਕੋਈ ਕਹਿ ਨਹੀਂ ਸਕਦੇ ਜੀ ਹਣ ਤਾਂ ਪਿੰਡ ਦੇ ਵਿੱਚ ਕਿਦਾਂ ਦਾ ਸਵਾਰ ਨਾ ਪਿੰਡ ਤਾਂ ਬਹੁਤ ਵਧੀਆ ਸੀ ਬਾੜੀ ਖੇਂਦਾ ਸੀ ਬਹੁਤ ਵਧੀਆ ਮੈਂਸਾਰ ਬੰਦਾ ਸੀ ਰੈਗੂਲਰ ਦਾ ਕੋਈ ਪਤਾ ਲੱਗੂ ਇਹ ਹਾਲ ਤੱਕ ਖਾਣਾ ਤਾਂ ਕੋਈ ਗੱਲ ਨਹੀਂ ਚੜਦੀ ਪਤਾ ਨਹੀਂ ਬਾਕੀ ਘਰ ਕਿੰਨੇ ਵਿਆਹ ਹੋਏ ਨੇ ਉਹਦੇ ਭੈਣੇ ਵੀ ਵਿਆਹ ਹੋਈਆਂ ਨੇ ਭਾਈ ਦਾ ਇੱਕ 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 ਵਿਆਹ ਹੈ ਬਾਈ ਇਹ ਜੁਆਇੰਟ ਫੈਮਿਲੀ ਹੈ ਨਾ ਨਾ ਸਾਰੀ ਜੁਆਇੰਟ ਫੈਮਿਲੀ ਹੈ ਜੀ ਪਿਤਾ ਜੀ ਕੀ ਕਰਦੇ ਆ ਪਿਤਾ ਜੀ ਵਿਚਾਰੇ ਇਹਦੇ ਉੱਥੇ ਲੱਗੇ ਆਪਣੇ ਸਕੂਲ 'ਚ ਹੁੰਦੇ ਸੀ ਤੇ ਚੌਂਕੀ ਦਾ ਰਿਟਾਇਰ ਹੋ ਗਈ ਹੈ ਪਰ ਇਹ ਡਿਊਟੀ ਵਾਰਦਾਤ ਨੂੰ ਇੰਨੀ ਵੀ ਕਿਰਤੀ ਨਾਲ ਇਨਜਾਮ ਦੇਣਾ ਜਿਵੇਂ ਜਿਸ ਤਰ੍ਹਾਂ ਸੀ ਵੀਡੀਓ ਸਾਡੇ ਕੋਲ ਆਈਆਂ ਨੇ ਉਹਦੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ ਈ ਜਾਂ ਕੋਈ ਇਹਦੇ ਗੁੱਸਾ ਇੰਨਾ ਭਰਿਆ ਜਿਵੇਂ ਕੁੜੀ ਨੂੰ ਮਾਰਦਾ ਇਹ ਹੋ ਸਕਦਾ ਜੀ ਉਹਦੀ ਨਿੱਜੀ ਜ਼ਿੰਦਗੀ ਜਾਨੀ ਸਾਡੇ ਪਿੰਡ 'ਚ ਤਾਂ ਵਿਚਾਰਾ ਬਹੁਤ ਸ਼ਾਂਤੀ ਆ ਕਦੇ ਕਿਸੇ ਨਾਲ ਲੜਾਈ ਪਿੰਡ ਨਾ ਨਾ ਕਦੇ ਕਦੇ ਲੜਾਈ ਪੜਾਈ ਨਹੀਂ ਉਹ ਬਾਹਰ ਦੀ ਜ਼ਿੰਦਗੀ ਨਹੀਂ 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 ਇਹੋ ਜਿਹਾ ਮੁੰਡਾ ਨਹੀਂ ਹੈਗਾ ਸਾਰੇ ਮੈਂਬਰਾਂ ਨੂੰ ਪਤਾ ਲੱਗ ਗਿਆ ਪਤਾ ਨਹੀਂ ਰਹੇ ਬੰਦਾਂ ਨੂੰ ਸੋਸ਼ਲ ਮੀਡੀਆ 'ਤੇ ਅਕੀਰਾਂ ਜੀ ਮੇਰਾ ਗਰਮੀਤ ਸਿੰਘ ਹੈ ਗਰਮੀਤ ਸਿੰਘ ਪਿੰਡ ਕਿਹੜਾ ਆਪਣਾ ਮੇਰਾ ਖੀਰ ਨੇ ਪਿੰਡ ਹੈ ਇਹ ਇਸੇ ਪਿੰਡ ਦੇ ਇੱਕ ਮੁੰਡੇ ਨੇ ਮੁਹਾਲੀ ਵਿਖੇ ਜਿਹੜਾ ਸੁਸਿਆਣਾ ਪੂਰੀ ਬੜੀ ਪੂਰੀ ਵੀਰ ਹੈ ਇਸ ਤਰ੍ਹਾਂ ਦਾ ਬੋਲਦਾ ਸੀ ਮੁੰਡਾ ਤਾਂ ਸਾਊਥੀ ਗੇ ਬਹੁਤ ਜਾਣੀ ਵੈਸੇ ਸਾਨੂੰ ਪਤਾ ਲੱਗਿਆ ਠੀਕਾ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਇਹਦੀ ਲਤਲੋਤ ਤੜਵਾਈ ਥੀ ਕਿ ਸਾਨੂੰ ਪਤਾ ਲੱਗਿਆ ਠੀਕਾ ਜੀ ਕਿਸ ਕਾਰਨ ਸਟੜਵਾਈ ਸੀ ਦੇਖੋ ਮੈਨੂੰ ਹੁਣ ਪਤਾ ਨਹੀਂ ਸਾਨੂੰ ਤਾਂ ਦੇਖੋ ਵੀ ਇੱਕ ਗੱਲ ਬਾਤ ਹੈ ਇਹਨਾਂ ਦੀ ਯਾਨੀ ਕਿ ਹੋਣੀ ਆ ਕੁੜੀ ਨਾਲ ਰਿਪਰਸ ਬੰਦ ਹੋਣਗੇ ਯਾਨੀ ਕਿੰਨੇ ਕੇ ਟਾਈਮ ਪਹਿਲਾਂ ਲੱਗ ਬਾਕੀ ਹੋ ਗਿਆ ਹੋਗੇ 3-4 ਕੇ ਮਹੀਨੇ ਹੋ ਗਏ ਤੇ ਹੋ ਸਕਦਾ ਵੀ ਇਹ ਦੇ ਕਰਕੇ ਉਹਨੇ ਆਪਣਾ ਬਦਲ ਲਿੱਤਾ ਅੱਛਾ ਇਹੇ ਹੀ ਹੋ ਸਕਦਾ ਹੈ ਉਹਨੇ ਜਦੋਂ ਅਕਸਰ ਉਹਨੇ ਚੜ੍ਹ ਪਹਿਲਾਂ ਵੀ ਲੜਿਆ ਕਿਸੇ ਨਾਲ ਕਦੇ ਨਹੀਂ ਮੈਨੇ ਕਦੇ ਬਹੁਤ ਸਾਊ ਬਹੁਤ ਹੈ ਮੁੰਡਾ ਬਹੁਤ ਸਾਊ ਹੈ ਇਸ ਤਰ੍ਹਾਂ ਸੁਭਾਅ ਸੀ ਬਿੱਟ ਦੇ ਸੁਭਾਅ ਤਾਂ ਬਹੁਤ ਵਧੀਆ ਮੁੰਡਾ ਸੀਗਾ ਜੀ ਬਹੁਤ ਸਾਊ ਤੇਗਾ ਸੁਭਾਅ ਤਾਂ ਅੱਜ ਜੂਏ ਨੇ ਕਾਰਾ ਕੀਤਾ ਵਾ ਬੜੀ ਗੱਲ ਕੀਤੀ ਤਾਂ ਇਹ ਕਿਸੀ ਹੋ ਸਕਦੀ ਬਹੁਤ ਦੁੱਖ ਵਾਲੀ ਗੱਲ ਹੈ ਜਿਹੜੇ ਕਰਿਆ ਨੇ ਯਾਨੀ ਚਲੋ ਬਾਕੀ ਹੁਣ ਦੇਖੋ ਉਹਨਾਂ ਜੇ ਵੀ ਇੱਕ ਵੱਡੀ ਪਲੇਅਰ ਸੀ ਹਾਂ ਕਬੱਡੀ ਪਲੇਅਰ ਸੀ ਬਹੁਤ ਵਧੀਆ ਠੀਕਾ ਕਬੱ ਜਾ ਤੋ ਇਹਦੀ ਮਲਕ ਇਹਨਾ ਕਵਾਡੀ ਖੇਲਦੇ ਲੱਤ ਟੁੱਟ ਗਈ ਸੀ ਤੇ ਜਬ ਤੋਂ ਬਾਅਦ ਉਹ ਖੇਲ ਲੈਣੀ ਮੁੜ ਕੇ ਹੁਣੇ ਪੰਪ ਤੇ ਲੱਗ ਗਦੇਗਾ ਪٹرول ਪੰਪ ਤੇ ਤੇ ਉੱਥੇ ਕੰਮ ਕਰਦਾ ਸੀ ਹੁਣ ਜੇ 3-4 ਮਹੀਨਿਆਂ ਤੋਂ ਲੱਗਿਆ ਸੀਗਾ ਜੀ ਉੱਥੇ ਪਰਿਵਾਰ ਚ ਕਿੰਨੇ ਮੈਂਬਰ ਨੇ ਇਹ ਤਿੰਨ ਭਰਾ ਨੇ ਜੀ ਤੇ ਚਾਰ ਭੈਣਾਂ ਨੇ ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣਾਂ ਵਿਆਹੀਆਂ ਹੋਈਆਂ ਨੇ ਪਿਤਾ ਕੀ ਕਰਦੇ ਸੀ ਪਿਤਾ ਆਪਣੇ ਸਰਵਿਸ ਕਰਦਾ ਸੀਗਾ ਜੀ ਇਧਰ ਮਾਨੇ ਵਾਲ ਸਕੂਲ ਦੇ ਵਿੱਚ ਲੱਗਾ ਰਿਹਾ ਸੀ ਕਿੰਨੀ ਉਮਰ ਰਟਾਇਰ ਹੋ ਗਿਆ ਇਹ ਮੁੰਡੇ ਦੀ ਕਿੰਨੀ ਉਮਰ ਹੈ 28-30 ਸਾਲ ਉਮਰ ਦਾ ਕਦੇ ਵੀ ਲੜਿਆ ਕਦੇ ਵੀ ਨਹੀਂ ਮੈਂ ਤਾਂ ਕਦੇ ਸੁਣੇ ਨਹੀਂ ਹੈਗੇ ਕਦੇ ਵੀ ਬਹੁਤ ਸਾਰੇ ਮੁੰਡਾ ਜਿਹੜੇ ਬਹੁਤ ਮਦਈ ਕੀ ਨਾਮ ਹੈ ਮੇਸੰਦਰ ਕੋਰ ਇੱਕ ਮਿੰਟ ਮਦਈ ਕੀ ਨਾਮ ਹੈ ਮੇਸੰਦਰ ਕੋਰ ਇਹਦੇ ਮੁੰਡਾ ਸੁਚੇ ਨਾ ਹਾਂ ਤੁਹਾਡੇ ਬੇਡੇ ਦਾ ਕੀ ਨਾਮ ਹੈ ਕਿੰਨੀ ਉਮਰ ਹੈ ਸੁਖਤੈਨ ਸਿੰਘ ਆ ਜੀ 35 ਹਾਲ ਹੋਰ ਕੀ ਕੱਟਣਾ ਹੋਈ ਹੈ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ ਇਹ ਜੋ ਵਿਆਹ ਕਰੋਗੇ ਆ ਕੇ ਸਵੇਰੋਂ ਸਾਨੂੰ ਕੋਈ ਪਤਾ ਨਹੀਂ ਇਹ ਕਿੱਥੇ ਜਾਂਦਾ ਹੈ ਕਿੱਥੇ ਆਉਂਦਾ ਹੈ હું ਥੋੜਾ ਜਿਹਾ ਦੇਖ ਉਹ ਖੜਾ ਰਹਿ ਵੀ ਦੋ ਤਿੰਨ ਦਿਨ ਹੋ ਗਏ ਵੱਧ ਨਹੀਂ ਪਹਿਲਾਂ ਚੰਗਾ ਪੱਲਾ ਕੰਮ ਕਰਦਾ ਪਟੋਲ ਬਾਬਰੇ ਆਇ ਇੱਕ ਤਰੀਕ ਤੋਂ ਹਟੇ ਹੁਣੇ ਹੀ ਇੱਕ ਵਾਰਾ ਸੀ ਜੀ ਵਾਰਾ ਹੀ ਆਈ ਗਿਆ ਵਿਆਹ ਕਰਾ ਨਹੀਂ ਵਿਆਹ ਨੂੰ ਨਹੀਂ ਇਹ ਕਿੰਨੇ ਬੇੜਾ ਭਾਈ ਇਹਦੀ ਚਾਰ ਮੁੰਡੀਆਂ ਨੇ ਮੇਰੇ ਤਨ ਕਾਕੇ ਨਹੀਂ ਇਹਦਾ ਸੁਆਗ ਇਸ ਤਰ੍ਹਾਂ ਸੀ ਜੀ ਸੁਆਗੀ ਜਵਾ ਤਾਂ ਜਮਈ ਕੁੜੀਆਂ ਵਰਗਾ ਸੀ ਇਹਦਾ ਅੱਛਾ ਜੀ ਹਾਂ ਇਹਦਾ ਕਰੇ ਕੁੱਤੇ ਛੋਟੇ ਵੀ ਨਹੀਂ ਮਾਰੀ ਹੈਗੀ ਹੋਰ ਤਾਂ ਹੋਰ ਅੱਛਾ ਜੀ ਨਿਆਣੇ ਨੂੰ ਕਿਹਦੇ ਥੱਪੜ ਨਹੀਂ ਮਾਰਦਾ ਸੀਗਾ ਇਹ ਕੀ ਕਾਰਨ ਜੀ ਹਾਂ ਦਾ ਕੁੜੀ ਨੂੰ ਵੱਢਣ ਦਾ ਕੀ ਕੋਈ ਕਾਰਨ ਹੈ ਇਹਦਾ ਕੀ ਨਾਮ ਸੀਗਾ ਬਲਵਿੰਦਰ ਕੌਰ ਇੱਕ ਅਦੇ ਘਰੇ ਆਈ ਹੈ ਤੁਹਾਨੂੰ ਪਤਾ ਸੀਗਾ ਦੋ ਵਾਰੀ ਘਰ ਆ ਕੇ ਗਈ ਹੈ ਇਹ ਮੁੰਡਾ ਦੇਖਣ ਆਈ ਗੇਰਾ ਹਾਂਜੀ ਪ੍ਰੇਮ ਸੌਣ ਸੀ ਮੁੰਡਾ 1.5 ਸਾਲ ਦਾ ਉਹਦੇ ਦੇਖਣ ਆਈ ਹੈ 2 ਸਾਲ ਦਾ ਹੋ ਗਿਆ ਉਹ ਪਹਿਲਾਂ ਕੋਈ ਲੜਾਈ ਹੋਈ ਇਹਨਾਂ ਦੀ ਆਪਸ ਵਿੱਚ ਨਹੀਂ ਕੋਈ ਲੜਾਈ ਨਹੀਂ ਹੋਈ ਇਹਨਾਂ ਦੀ ਕਦੇ ਇਹ ਲੜੇ ਨਹੀਂ ਕਦੇ ਹੋਰ ਨਹੀਂ ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਦੀ ਸੁਣੋ ਜੀ ਇਹ ਵੀ ਹੈ ਪਿੰਡ ਵਾਸੀ ਬੋਲੋ ਜੀ ਲਾਤ ਵੀ ਤੋੜ ਦਿੱਤੀ ਗਈ ਸੀ ਕਿਸ ਕਾਰਨ ਤੋੜੀ ਗਈ ਇਹ ਵੀ ਉਹ ਨਹੀਂ ਇਹ ਗਲਤ ਹੈ ਆ ਕੋਲ ਖੜੇ ਨੇ ਨਾ ਸਾਰਾ ਪੁੱਛ ਰੋ ਉਹ ਤਾਂ ਗੋਡਾ ਕਬੱਡੀ ਖੇਲੇ ਦਾ ਨਾ ਇਹ ਤਾਂ ਉਹਦੇ ਅੰਦਰੋਂ ਨਾੜਾਂ ਹੋ ਗਿਆ ਈਆਂ ਟੁੱਟ ਗਈਆਂ ਈਆਂ ਤੇ ਬਾਕੀ ਉਹਦਾ ਗੋਡਾ ਜਮੇ ਬੇਕਾਰ ਹੋ ਗਿਆ ਠੀਕ ਆ ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਹੁਣ ਪੰਪ ਤੇ ਹੋ ਗਈ ਤਿੰਨ ਚਾਰ ਮਹੀਨੇ ਹੁਣ ਹਟੇ ਦਾ 15 ਸਾਲ ਹੋ ਗਿਆ ਜੇ ਤਰੀਕ ਦੇਖ ਲਓ ਕਿੰਨੀ ਆ ਉਦੋਂ ਦਾ ਹਟੇ ਹੋਇਆ ਤਿੰਨ ਚਾਰ 15 ਮਹੀਨੇ ਹੋ ਗਏ ਛੋਟਾ ਬੋਲਡ ਕੀ ਕਾਰ ਹੋਣਾ ਇੰਨੀ ਬੇਗਿਰਤੀ ਨਾ ਵੀਸ ਨੂੰ ਵੱਡਣਾ ਤਲਵਾਰਾਂ ਨਾਲ ਕੀ ਕਾਰਨ ਹੋ ਸਰ ਜੀ ਇਹ ਵਾਗੇ ਨਾ ਪ੍ਰੇਮ ਸੁਵੰਨਾ ਨੇ ਇੰਨਾਂ ਦੀ ਅਨੁਮਾਨ ਹੋ ਗਈ ਆ ਆਪਸ ਵਿੱਚ ਉਹ ਕੁੜੀ ਕਹਿੰਦੀ ਮੈਂ ਦਨਬਰੀ ਜਾ ਕੇ ਮੁਕਰ ਗਈ ਦਸੰਬਰ ਜਾ ਕੇ ਅੱਛਾ ਜੀ ਪਹਿਲਾਂ ਫੋਨ ਕਿਦੋਂ ਹੋਇਆ ਜੀ ਹਾਂ ਜੀ ਪਹਿਲਾਂ ਵੀ ਘਰ ਆਉਂਦੀ ਰਹੀ ਆ ਦੋ ਵਾਰੀ ਘਰ ਆ ਕੇ ਗਈ ਹੈਗੀ ਤੇ ਅੱਜ ਇੱਡਾ ਵੜਾ ਕੰਮ ਕੀਤਾ ਕਿੰਨੇ ਦਿਨ ਪਹਿਲਾਂ ਕਰੋ ਆ ਨਿਕਲੇ ਸੀ ਉਹ ਤਰ੍ਹਾਂ ਨਹੀਂ ਇੱਕ ਵਾਰ ਜੇ ਜਾਂਦਾ ਧੀਆ ਤੋਂ ਨਾਲੇ ਤੱਕ ਘਰ ਆ ਜਾਂਦਾ ਧੀਆ ਸ਼ਾਮ ਨੂੰ ਕਿੰਨੇ ਵਜੇ ਗਿਆ ਸੀ ਅੱਜ ਜੀ ਉਹ ਹੋ ਗਿਆ 4:30 ਵਜੇ ਗਿਆ 4:30 ਵਜੇ ਸਮਰਾਈ ਨੂੰ ਗਿਆ ਸਮਰਾਈ ਸਿੱਧਾ ਗਿਆ ਕੀ ਸੀ ਹੱਥ 'ਚ ਕੀ ਸੀ ਉਹਦੇ ਨਾ ਜੀ ਹੱਥ 'ਚ ਕੁਲ ਕਰੋ ਕੁਝ ਨਹੀਂ ਲੈ ਕੇ ਗਿਆ ਜੋੜ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ ਤੁਹਾਡੇ ਦੋਲ ਲਗੀ ਜਾਂਦੇ ਇਹਦੀ ਗਲਤ ਕੀਤਾ ਪਰ ਇਹ ਗੱਲ ਤੇ ਗਿੱਟਾ ਇਹ ਐ ਕਹਿੰਨੇ ਕਿਸੇ ਵੀ ਆਤਮਾ ਦਾ ਘਾਤ ਕਰਨਾ ਇਹ ਬਿਲਕੁਲ ਗਲਤ ਸਾਡੇ ਬਾਬਾ ਜੀ ਨਹੀਂ ਕਹਿ ਰਹੇ ਉਹ ਕਹਿੰਨੇ ਕਿਸੇ ਨੂੰ ਇਹ ਉਹਨਾਂ ਦੋ ਦਾਨਾ ਦੋ ਅਸੀਂ ਦੰਡ ਦੇਣ ਦੇ ਹੱਕਦਾਰ ਹਾਂ ਸਾਡਾ ਮਿਲਣੀ ਚਾਹੀਦੀ ਇਹਨੂੰ ਫਿਰ ਸਾਜਾ ਤੂੰ ਭੁਗਤੂਗਾ ਹੀ ਉਹਨਾਂ ਨੂੰ ਮੈਨੂੰ ਵੀ ਕੀ ਨਾ ਵੀਰੇ ਮੇਰਾ ਨਾਮ ਗੁਰੀ ਹੈ ਵੀਰੇ ਇਹ ਕਿਹੜਾ ਬਟਰਲ ਬੰਮ ਹੈ ਇਹ ਆਪਣੇ ਚੰਡੀਗੜ੍ਹ ਰੋਡ ਤੇ ਪੁਰਾਣਾ ਰੋਡ ਹੈ ਐਸਪੀ ਕੇ ਫਿਊਲ ਹੈ ਵੀਰੇ ਇੱਥੇ ਇੱਕ ਮੁੰਡਾ ਸ਼ੈਨ ਨਾਂ ਦਾ ਮੁੰਡਾ ਕੰਮ ਕਰ ਰਿਹਾ ਕਿਸ ਤਰ੍ਹਾਂ ਸੁਹਾਗ ਠੀਕ ਸੀਗਾ ਵੀਰੇ ਨਾਰਮਲ ਆ ਆਪਣੇ ਜਿਹੇ ਸੁਹਾਦ ਹੀਗਾ ਬੰਦੇ ਦਾ ਜੀ ਕਿੰਨੇ ਟਾਈਮ ਤੋਂ ਕੰਮ ਕੀਤਾ ਨੂੰ ਤੇ 2-3 3 ਕ ਮਹੀਨੇ 3 ਕ ਮਹੀਨੇ ਲਾਇਆ ਵੀਰੇ ਉਹਨੇ ਕੋਈ ਲੱਗਦਾ ਸੀ ਵੀ ਗੁੱਸੇ ਖੋਰ ਆ ਜੈਸਾ ਨਾ ਠੀਕ ਆ ਜੈ ਸੁਹਾਦ ਹੀ ਤੁਹਾਨੂੰ ਮੈਂ ਫਿਰ ਵੀ ਦਿੱਤਿਆ ਪਹਿਲਾਂ ਵੀ ਠੀਕ ਆ ਜੈ ਸੁਹਾਦ ਹੀ ਕਦੋਂ ਆ ਆਪਣੇ ਪਿਛਲੇ ਮਹੀਨੇ ਹਟ ਗਿਆ ਠੀਗਾ ਤਨਖਾਹ ਲੈ ਕੇ ਜੀ ਕਿਹੜੀ ਪਿੰਡ ਦਾ ਸੀ ਆ ਨਾਲ ਆਪਣੇ ਖੇਰਨੀਆ ਪਿੰਡ ਆ ਜੀ ਓਰੇ ਹਾਂਜੀ ਤੇ ਕੋਈ ਉਹਨਾਂ ਕੋਈ ਐਸੀ ਜਿਹੀ ਵਾਰਤਾਲਾਪ ਤੇ ਗੱਲ ਕੀਤੀ ਹੋਵੇ ਕਿਸੇ ਕੁੜੀ ਬਾਰੇ ਕੋਈ ਗੱਲ ਕੀਤੀ ਹੋਵੇ ਤੁਹਾਡੇ ਨਾਲ ਉਹਨਾਂ ਨੇ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਨੰਬਰ ਵੀ ਪ੍ਰੇਮ ਸੰਬੰਧ ਹੋਣਾ ਉਹਦੇ ਨਹੀਂ ਇਦਾਂ ਦੀ ਕੋਈ ਗੱਲ ਨਹੀਂ। ਵੀ ਮੈਂ ਤਾਂ ਸੋਤ ਨੂੰ ਹੀ ਪਤਾ ਲੱਗੀ। ਬਾ ਕੁਛ ਨਹੀਂ ਕਹਿੰਦਾ ਠੀਕ ਨਹੀਂ ਕਹਿੰਦਾ ਗਰਮੀ ਬਹੁਤ ਆ ਹੁਣ ਕਹਿੰਦਾ ਮੇਰੇ ਤੋਂ ਕੰਮ ਨਹੀਂ ਕਰ ਹੁੰਦਾ। ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਸੀ ਹੈਗਾ ਲਿਗਾਮੈਂਟ ਦਾ ਉਹ ਕਬੱਡੀ ਖੇਡਦੇ ਕਿਹੜੇ ਸੱਟ ਲੱਗਦੀ ਹੈਂਦਾ। ਤੇ ਕਬੱਡੀ ਪਲੇਅਰ ਸੀਗਾ। ਹਾਂਜੀ ਹਾਂਜੀ। ਠੀਕ ਹੈ ਜੀ। ਅੱਜ ਹੁਣੇ ਤੂੰ ਮੋਹਾਲੀ ਪੂਰੀ ਮਾਰਤੀ ਪਤਾ ਲੱਗੇ ਤੇ ਵਾ ਤੂੰ ਨਹੀਂ। ਨਹੀਂ ਸਾਨੂੰ ਤਾਂ ਸੋਤ ਨੂੰ ਹੀ ਪਤਾ ਲੱਗਿਆ ਵੀਰੇ। ਅਸ ਚਾਰੇ ਪੈਟਰੋਲ ਪੰਪ ਦੇ ਫੋਨ ਵੀ ਨਹੀਂ ਲਾਊਡ ਹੈਗਾ ਔਰ ਇਹ ਤਾਂ ਦੇਖ ਨਹੀਂ ਸਕਦੇ। ਤਾਂ ਕਰਕੇ। ਠੀਕੋ। ਠੀਕ ਹੈ।